ਮਹਲਾ ੫ ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੋਖ ਸੁਗੰਧਾ, ਪਰਸ ਮਾਨਿਕ ਦੇਹੰ ਮਲੀਨੰ, ਮਜਾ ਰੁਦਰ ਦੁਰਗੰਧਾ, ਨਾਨਕ ਅਤ ਗਰਭੇਣ ਅਗਿਆਨੜੋ। ਪਰਮਾਣੂ ਪਰਜੰਤ ਆਕਾਸੈ, ਦੀਪ ਲੋ ਸੇ ਖੰਡਣੇ, ਗਛੇਣ ਨੈਣ ਭਾਰੇਣ ਨਾਨਕੇ, ਬਿਨਾ ਸਾਧੂ ਨਾ ਸਿਧਿਅਤੇ। ਜਾਣੋ ਸਤੇ ਹੋਵੰਤੋ ਮਰਣੋ ਦ੍ਰਿਸ਼ੇਣ ਮਿਥਿਆ, ਕੀਰਤ ਸਾਥ ਕਲੰਥੋ ਭਣੰਤ ਨਾਨਕੇ ਸਾਧ ਸੰਗੇਣ। ਮਾਇਆ ਚਿਤ ਭਰਮੇਣ ਇਸ਼ਟ ਮਿੱਤਰੇ ਬਾਂਧਵੇ, ਲਬਦਿੰ ਸਾਧ ਸੰਗੇਣ ਨਾਨਕੇ, ਸੁਖ ਅਸਥਾਨੰ ਗੋਪਾਲ ਭਜਣੰ। ਮੈਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਸੋ ਨਾਨਕੇ ਅਹੰ ਬੁੱਧ ਨਾ ਬੋਹਤੇ। ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ, ਹਤਨ ਪੰਜ ਸਤਰੇਣ ਨਾਨਕੇ ਹਰ ਬਾਣੇ ਪਰਹਾਰਣੇ। ਬਚਨ ਸਾਧ ਸੁਖ ਪੰਥਾ ਲਹੰਤਾ ਬੜ ਕਰਮਣੇ, ਰਹੰਤਾ ਜਨਮ ਮਰਣੇ ਰਮਣੰ ਨਾਨਕੇ ਹਰ ਕੀਰਤਣੇ। ਪੱਤਰ ਭੁਰਜੇਣ ਝੜੀਆਂ ਨ ਜੜੀਆਂ ਪੇੜ ਸੰਪਤਾ, ਨਾਮ ਬਿਹੂਣ ਬਿਖਮਤਾ ਨਾਨਕੇ, ਬਹੰਤ ਜੌਨੇ ਬਾਸਰੋ ਰੈਣੀ। ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣੇ, ਹਰ ਨਾਮ ਗੁਣ ਰਮਣ ਨਾਨਕੇ, ਸੰਸਾਰ ਸਾਗਰ ਨੈ ਵਿਆਪਣੇ।
ਗਾਥਾ ਗੂੜ ਅਪਾਰੰ, ਸਮਝਣੰ ਬਿਰਲਾ ਜਨੇ। ਸੰਸਾਰ ਕਾਮ ਤਜਣੰ, ਨਾਨਕ ਗੋਬਿੰਦ ਰਮਣੰ ਸਾਧੇ ਸੰਗਮੈ। ਸੁਮੰਤਰ ਸਾਧ ਬਚਨਾ, ਕੋਟ ਦੋਖ ਬਿਨਾਸਨੇ। ਹਰ ਚਰਨ ਕਮਲ ਧਿਆਨੰ, ਨਾਨਕੇ ਕੁਲ ਸਮੂਹ ਉਧਾਰਣੇ। ਸੁੰਦਰ ਮੰਦਰ ਸੈਣੇ, ਜੈਨ ਮਦ ਹਰ ਕੀਰਤਨੇ। ਮੁਕਤੇ ਰਮਣ ਗੋਬਿੰਦੇ, ਨਾਨਕੇ ਲਬਦਿਆਂ ਬੜ ਭਾਗਣੇ। ਹਰ ਲਬਦੋ ਮਿੱਤਰ ਸੁਮਿੱਤੋ, ਬਿਦਾਰਣ ਕਦੇ ਨ ਚਿੱਤੋ। ਜਾ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਅਪ ਜਸੰ ਮਿਟੰਤ ਸਤਪੁੱਤਰੈ, ਸਿਮਰ ਤਵ ਹਿਰਦੈ ਗੁਰ ਮੰਤਰਣੇ। ਪ੍ਰੀਤਮ ਭਗਵਾਨ ਅਚੁਤੇ, ਨਾਨਕੇ ਸੰਸਾਰ ਸਾਗਰ ਤਾਰਣੇ। ਮਰਣੰ ਬਿਸਰਣੰ ਗੋਵਿੰਦੇ, ਜੀਵਣੰ ਹਰ ਨਾਮ ਧਿਆਵਣੇ। ਲਭਣੰ ਸਾਧ ਸੰਗੇਣ, ਨਾਨਕ ਹਰ ਪੂਰਬ ਲਿਖਣੇ। ਦਸਨ ਬਿਹੂਨ ਭੁਯੰਗੰ ਮੰਤਰੰ ਗਾਰੁਣੀ ਨਿਵਾਰੰ। ਵਿਆਜ ਪਾਲਨ ਸੰਤੰ, ਨਾਨਕੇ ਲਬਦੇ ਕਰਮਣੀ। ਜਥ ਕਥ ਰਮਣੰ ਸਰਣੰ ਸਰਬਤਰ ਜੀਅਣੇ। ਤਥ ਲਗਣੰ ਪ੍ਰੇਮ ਨਾਨਕੇ ਪਰਸਾਦੰ ਗੁਰ ਦਰਸਨੇ। ਚਰਨਾਰਵਿੰਦ ਮਨ ਵਿਧਿਯੰ ਸਿਧਿਯੰ ਸਰਬ ਕੁਸਲਣੇ। ਗਾਥਾ ਗਾਵੰਤੇ ਨਾਨਕ ਭਵੰ ਪਰਾਪੂਰਵਣੇ। ਸੁਭ ਬਚਨ ਰਮਣੰ ਗਵਣੰ ਸਾਧ ਸੰਗੇਣ ਉਧਣੇ। ਸੰਸਾਰ ਸਾਗਰੰ ਨਾਨਕੇ ਪੁਨਰਪ ਜਨਮ ਨਾ ਲਭਯਤੇ।
ਵੇਦ ਪੁਰਾਨ ਸ਼ਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਭੁਲੈ ਸਮੂਹ ਸਗਲ ਉਧਾਰੰ, ਬੜ ਭਾਗੀ ਨਾਨਕ ਕੋ ਤਾਰੰ। Simran ਗੋਬਿੰਦ ਨਾਮੰ ਉਧੜੰ ਕੁਲ ਸਮੂਹਣੇ, ਲਬਧੰ ਸਾਧ ਸੰਗੇਣ ਨਾਨਕੇ, ਵਡ ਭਾਗੀ ਭੇਟੰਤ ਦਰਸਨੇ। ਸਰਬ ਦੋਖ ਪ੍ਰੰਤਿਆਗੀ ਸਰਬ ਧਰਮ ਦ੍ਰਿੜਤਣ, ਲਬਧੰ ਸਾਧ ਸੰਗੇਣ ਨਾਨਕੇ ਮਸਤਕ ਲਿਖਣ। ਹੋਇਓ ਹੈ ਹੋਵੰਤੋ ਹਰਣ ਭਰਣ ਸੰਪੂਰਨ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣ। ਸੁਖੈਣ ਬੈਣ ਰਤਨੰ ਰਚਨੰ ਕਸੁੰਭ ਰੰਗਣੇ, ਰੋਗ ਸੋਗ ਬਿਯੋਗੰ ਨਾਨਕੇ ਸੁਖ ਨਾ ਸੁਪਨੇ।